ਇੱਕ ਮਿੰਟ, ਕੱਟ ਮਾਰ ਤੁਸੀਂ ਨਾ।
ਸਹੀ ਹੈ, ਧਾਗੇ ਵਾਲੀ ਹੈ, ਸਭ ਤੋਂ ਬੈਸਟ ਹੈ।
ਚਾਈਨਾ ਡੋਰ ਨੂੰ
ਚਾਈਨਾ ਡੋਰ ਨੂੰ ਕੱਟਦੀ ਆ ਤੇ ਚਾਈਨਾ ਤੋਂ ਵਧੀਆ ਆ, ਬੱਚੇ ਬਚ- ਬਚਦੇ ਆ ਨਾ।
ਵਧੀਆ, ਨਹੀਂ ਵਰਤਣਾ ਚਾਹੀਦਾ।
ਅੱਜ ਕੱਲ ਬਹੁਤ ਹਾਦਸੇ ਹੁੰਦੇ ਆ।
ਹਾਂ,
ਠੀਕ ਆ, ਹਾਂਜੀ। ਹੋਰ ਕਲਰ ਦੀ ਵਧੀਆ ਜੀ।
ਖੜਾ ਹੋ ਜਾ ਉੱਥੇ, ਖੜਾ ਹੋ ਜਾ ਉੱਥੇ, ਖੜੇ ਹੋ ਜਾਓ। ਉੱਥੇ ਖੜਾ ਹੋ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਚਾਈਨਾ ਡੋਰ ਚਾਈਨਾ ਡੋਰ ਦੇ ਨਾਲ ਕਾਫੀ ਜਿਹੜਾ ਹੈਗਾ ਲੋਕਾਂ ਨੂੰ ਨੁਕਸਾਨ ਹੁੰਦਾ ਹੈਗਾ ਵਾ ਤੇ ਜਿਹਦੇ ਕਰਕੇ ਕਾਫੀ ਜਿਹੜੇ ਹਾਦਸੇ ਵੀ ਵਾਪਰ ਜਾਂਦੇ ਨੇ। ਅੱਜ ਅਸੀਂ ਜਿਹੜਾ ਗਰਾਊਂਡ ਜ਼ੀਰੋ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਨਕੋਦਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਪਤੰਗਾਂ ਦੀਆਂ, ਉੱਥੇ ਕਿੰਨੀ ਕੁ ਚਾਈਨਾ ਦੀ ਡੋਰ ਵਿਕ ਰਹੀ ਆ, ਕਿਉਂਕਿ ਇਹਨਾਂ ਨੇ ਦੁਕਾਨਾਂ ਤੇ ਜਿਹੜੇ ਹੈਗੇ ਪੋਸਟਰ ਤਾਂ ਜ਼ਰੂਰ ਲਗਾ ਦਿੱਤੇ ਨੇ ਕਿ ਜਿਹੜੀ ਚਾਈਨਾ ਦੀ ਡੋਰ ਨਹੀਂ ਵਿਕੇਗੀ, ਸਿਰਫ ਤੇ ਸਿਰਫ ਜਿਹੜੀ ਧਾਗੇ ਵਾਲੀ ਡੋਰ ਵਿਕੇਗੀ। ਪਰ ਅੱਜ ਜਿਹੜਾ ਹੈਗਾ ਅਸੀਂ ਨਕੋਦਰ ਦੇ ਵਿੱਚ ਗਰਾਊਂਡ ਜ਼ੀਰੋ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੁਝ ਲੋਕ ਜਿਹੜੇ ਨੇ ਇੱਥੇ ਵੀਰ ਆਏ ਨੇ, ਪਤੰਗ ਦੀਆਂ ਪਤੰਗ ਦੀ ਡੋਰ ਖਰੀਦਣ ਵੀ ਆਏ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਮਨਦੀਪ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸ਼ਾਹਕੋਟ ਏਰੀਆ ਤੋਂ ਹਾਂ।
ਸ਼ਾਹਕੋਟ ਏਰੀਆ ਤੋਂ ਨਕੋਦਰ ਦੇ ਵਿੱਚ ਆਏ ਆ, ਕੀ ਕਾਰਨ ਹੋਇਆ?
ਹਾਂਜੀ। ਕਾਰਨ ਇਹ ਆ ਵੀ ਇੱਥੋਂ ਚੀਜ਼ ਵਧੀਆ ਮਿਲਦੀ, ਚਾਈਨਾ ਡੋਰ ਨਹੀਂ ਮਿਲਦੀ, ਧਾਗੇ ਵਾਲੀ ਮਿਲਦੀ।
ਅੱਛਾ।
ਹਾਂਜੀ, ਹੁਣ ਸਾਨੂੰ ਮੇਰੇ ਹਿਸਾਬ ਨਾਲ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਪੈਂਦਾ ਜੀ, ਪਰ ਸਾਨੂੰ ਪਤਾ ਵੀ ਇੱਥੋਂ ਚੀਜ਼ ਵਧੀਆ ਮਿਲਦੀ ਆ।
ਅਸੀਂ ਨਕੋਦਰ ਆਏ ਤਾਂ ਹੀ ਕਰਕੇ।
ਹਾਂਜੀ, ਇਸੇ ਲਈ ਨਕੋਦਰ ਆਏ ਖਾਸ ਇਸੇ ਦੁਕਾਨ ਤੇ, ਵੀ ਇੱਥੋਂ ਚੀਜ਼ ਵੀ ਵਧੀਆ ਮਿਲ ਜਾਂਦੀ ਆ, ਵੀ ਚੀਜ਼ ਵੀ ਉਹੀ ਮਿਲਦੀ ਆ ਵੀ ਜਿਹਦੇ ਨਾਲ ਨੁਕਸਾਨ ਨਹੀਂ ਹੁੰਦਾ ਸਾਨੂੰ, ਸਾਡੇ ਬੱਚਿਆਂ ਨੂੰ ਨੁਕਸਾਨ ਨਹੀਂ ਹੁੰਦਾ ਚਾਈਨਾ ਡੋਰ।
ਚਾਈਨਾ ਡੋਰ ਜਿਹੜੀ ਉਹ ਸਹੀ ਨਹੀਂ ਹੈਗੀ।
ਚਾਈਨਾ ਡੋਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਕਹਿੰਦੇ ਵੀ ਉਹ ਬਿਲਕੁਲ ਯੂਜ਼ ਨਹੀਂ ਕਰਨੀ ਚਾਹੀਦੀ। ਉਹ ਮਤਲਬ ਕਿ ਬਹੁਤ ਖਤਰਨਾਕ ਆ। ਆਪਾਂ ਹੁਣ ਰੋਡ ਤੇ ਵੀ ਜਾਂਦੇ ਪਏ ਹਾਂ, ਹਾਦਸੇ ਬਹੁਤ ਹੁੰਦੇ ਆ ਤੇ ਉਹਦੇ ਨਾਲ ਤੇ ਬਹੁਤ ਮੌਤਾਂ ਵੀ ਹੁੰਦੀਆਂ ਉਹਨਾਂ ਤੇ ਬਹੁਤ ਨੁਕਸਾਨ ਹੁੰਦੇ ਆ। ਇਸੇ ਕਰਕੇ ਉਹ ਡੋਰ ਯੂਜ਼ ਹੀ ਨਹੀਂ ਕਰਨੀ ਚਾਹੀਦੀ ਬਿਲਕੁਲ।
ਧਾਗੇ ਵਾਲੀ ਡੋਰੀ ਯੂਜ਼ ਕਰੋ ਬਿਲਕੁਲ।
ਧਾਗੇ ਵਾਲੀ ਡੋਰ ਯੂਜ਼ ਕਰੋ, ਕਿਉਂਕਿ ਲਗਾਤਾਰ ਜਿਹੜੇ ਹਾਦਸੇ ਵਾਪਰ ਰਹੇ ਨੇ, ਪ੍ਰਸ਼ਾਸਨ ਵੀ ਜਿਹੜਾ ਹੈਗਾ ਇਸ ਵੇਲੇ ਸਰਗਰਮ ਹੈਗਾ ਵਾ। ਲਗਾਤਾਰ ਦੁਕਾਨਾਂ ਦੇ ਵਿੱਚ ਜਿਹੜੀ ਛਾਪੇਮਾਰੀ ਵੀ ਕੀਤੀ ਜਾ ਰਹੀ ਆ, ਚਾਈਨਾ ਡੋਰ ਫੜੀ ਵੀ ਜਾ ਰਹੀ ਹੈਗੀ ਆ। ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਛਾਪੇਮਾਰੀ ਹੋ ਰਹੀ ਆ ਜਾਂ ਚੈਕਿੰਗ ਹੋ ਰਹੀ ਆ ਔਰ ਚਾਈਨਾ ਦੀ ਡੋਰ ਤੇ ਨੱਥ ਪੈ ਰਹੀ ਆ ਹੌਲੀ ਹੌਲੀ।
ਕੀ ਅਹ, ਜੇ ਅਹ, ਤੁਸੀਂ ਪਹਿਲਾਂ ਜਿਹੜੀ ਹੈਗੀ ਆ ਚਾਈਨਾ ਦੀ ਡੋਰ ਜਿਹੜੀ ਹੈਗੀ ਆ, ਪਹਿਲਾਂ ਲੋਕ ਅਹ, ਜਿਹੜੀ ਹੈਗੀ ਆ ਬਹੁਤ ਜ਼ਿਆਦਾ ਖਰੀਦਦਾਰੀ ਸ਼ੁਰੂ ਹੋ ਚੁੱਕੀ ਸੀਗੀ, ਪ੍ਰਸ਼ਾਸਨ ਨੇ ਤਾਂ ਹੀ ਸ਼ਿਕੰਜਾ ਕੱਸਿਆ। ਤੁਸੀਂ ਜਿਹੜਾ ਹੈਗਾ ਅੱਜ ਲਿਖਿਆ ਹੋਇਆ ਵਾ ਜਿਹੜੀ ਚਾਈਨਾ ਦੀ ਡੋਰ ਬਿਲਕੁਲ ਨਹੀਂ ਮਿਲੇਗੀ, ਸਿਰਫ ਧਾਗੇ ਵਾਲੀ ਡੋਰ ਮਿਲੇਗੀ, ਕੀ ਕਾਰਨ ਹੋਇਆ?
ਸਾਡੇ ਤੇ ਲਿਖਿਆ ਪੂਰਾ ਸਾਲ ਹੀ ਹੁੰਦਾ ਜੀ, ਅਸੀਂ ਤੇ ਗਰਮੀਆਂ ਨੂੰ ਵੀ ਨਹੀਂ ਲਾਈਦਾ, ਕਿਉਂਕਿ ਅਸੀਂ ਤੇ ਚਾਈਨਾ ਦੀ ਡੋਰਾ ਦੇ ਨਾ ਹੀ ਹੱਕ ਵਿੱਚ ਆ, ਅਸੀਂ ਇੰਡੀਅਨ ਡੋਰਾ ਵਰਤਦੇ। ਮੈਂ ਵੱਖ-ਵੱਖ ਏਰੀਏ ਚੋਂ ਇੰਡੀਅਨ ਹੀ ਮਾਝਾ ਲੈ ਕੇ ਆਉਣਾ, ਜਿੱਦਾਂ ਹੰਡਰਡ ਪਰਸੈਂਟ ਕੋਟਨ ਕੋਟਨ ਮਾਝਾ। ਇਹ ਮਤਲਬ ਕਿ ਧਾਗੇ ਵਾਲੀ ਡੋਰ ਹੈਗੀ ਆ, ਹੱਥ ਨਾਲ ਬਣੀ ਹੋਈ ਆ, ਇਹਦਾ ਕਿਸੇ ਨੂੰ ਪਸ਼ੂ ਪੰਛੀ, ਕਿਸੇ ਆਦਮੀ ਨੂੰ, ਕਿਸੇ ਨੂੰ ਨੁਕਸਾਨ ਨਹੀਂ ਇਹਦਾ। ਔਰ ਇਹੀ ਮੈਂ ਵੇਚਦਾ। ਬੜੀ ਦੂਰੋਂ ਦੂਰੋਂ ਮੇਰੇ ਕੋਲ ਗਾਹਕ ਆਂਦੇ, ਜਿੱਦਾਂ ਹੁਣੇ ਤੁਸੀਂ ਦੇਖਿਆ ਸ਼ਾਹਕੋਟ ਤੋਂ ਆਏ। ਸਾਰਿਆਂ ਨੂੰ ਪਤਾ ਇੱਥੇ ਧਾਗੇ ਵਾਲੀ ਡੋਰਾ ਮਿਲਦੀ ਔਰ ਵਧੀਆ ਕੁਆਲਿਟੀ ਦੀ ਮਿਲਦੀ। ਔਰ ਮੈਂ ਗਾਰੰਟੀ ਵੀ ਦਿੰਦਾ ਕਿ ਸਾਡੀ ਧਾਗੇ ਵਾਲੀ ਡੋਰਾ ਚਾਈਨਾ ਦੀ ਡੋਰ ਨੂੰ ਵੱਢੇਗੀ। ਬਟ ਪਤਾ ਨਹੀਂ ਕਾਹ ਤੋਂ ਲੋਕਾਂ ਨੂੰ ਇੱਕ ਚਾਈਨਾ ਵਾਲੀ ਡੋਰਾ ਦਾ ਕਰੇਜ਼ ਹੋ ਗਿਆ ਹੋਇਆ ਕਿ ਚਾਈਨਾ ਦੀ ਡੋਰਾ ਜ਼ਿਆਦਾ ਵਰਤਦੇ, ਧਾਗੇ ਵਾਲੀ ਘੱਟ ਵਰਤਦੇ। ਮੈਂ ਚਾਹੁੰਦਾ ਵੀ ਮੇਰੇ ਕੋਲ ਇੱਕ ਵਾਰੀ ਆਓ, ਧਾਗੇ ਵਾਲੀ ਡੋਰਾ ਲੈ ਕੇ ਦੇਖੋ, ਤੁਹਾਨੂੰ ਨਹੀਂ ਪਸੰਦ ਆਂਦੀ, ਖੁੱਲੀ ਡੋਰਾ ਵੀ ਮੇਰੀ ਵਾਪਸ ਦੇ ਸਕਦੇ ਹੋ। ਔਰ ਇਹ ਚਾਈਨਾ ਦੀ ਡੋਰਾ ਨਾਲੋਂ ਘੱਟ ਰੇਟ ਤੇ ਆ।
ਛੋਟੇ, ਕੀ ਨਾਮ ਆ?
ਮਨਗਮ ਸਿੰਘ।
ਜਿਹੜੀ ਚਾਈਨਾ ਦੀ ਡੋਰ ਹੈਗੀ ਆ, ਉਹਦੇ ਨਾਲ ਕਾਫੀ ਨੁਕਸਾਨ ਹੁੰਦਾ, ਕੀ ਕਹਿਣਾ ਚਾਹੋਗੇ?
ਔਰ ਨਾਲ ਸਾਡੀ ਜਾਨ ਵੀ ਜਾ ਸਕਦੀ ਹੈ।
ਕੀ ਅਹ, ਕੀ ਬੱਚਿਆਂ ਨੂੰ ਮੈਸੇਜ ਦਵੋਗੇ ਜਿਹੜੇ ਬੱਚੇ ਅੱਜ ਵੀ ਜਿਹੜਾ ਹੈਗਾ ਚਾਈਨਾ ਦੀ ਡੋਰ ਯੂਜ਼ ਕਰਦੇ ਹੈਗੇ?
ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ।
ਚਾਈਨਾ ਦੀ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਲਗਾਤਾਰ ਜਦੋਂ ਹਾਦਸੇ ਹੁੰਦੇ ਨੇ, ਜਦੋਂ ਮਾਵਾਂ ਦੇ ਪੁੱਤ ਚਲੇ ਜਾਂਦੇ ਨੇ, ਤਾਂ ਤਾਂ ਹੀ ਪਤਾ ਚੱਲਦਾ ਕਿ ਕੀ ਨੁਕਸਾਨ ਹੋਇਆ, ਕਿਉਂਕਿ ਜਦੋਂ ਕਿਤੇ ਤੁਸੀਂ ਮੋਟਰਸਾਈਕਲ ਤੇ ਜਾਂ ਸਕੂਟਰ ਤੇ ਵੀ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਵੀ ਕਈ ਵਾਰ ਤੁਹਾਡੇ ਨਾਲ ਹਾਦਸੇ ਵਾਪਰ ਜਾਂਦੇ ਨੇ, ਜਿਸ ਕਰਕੇ ਇਸ ਵਾਰ ਜਿਹੜਾ ਹੈਗਾ ਪ੍ਰਸ਼ਾਸਨ ਨੇ ਵੀ ਪੂਰਾ ਸ਼ਿਕੰਜਾ ਕੱਸਿਆ ਹੋਇਆ ਵਾ। ਲਗਾਤਾਰ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਛਾਪੇਮਾਰੀ ਕਰਕੇ ਪੁਲਿਸ ਨੇ ਜਿਹੜਾ ਹੈਗਾ ਗੱਟੂ ਬਰਾਮਦ ਵੀ ਕੀਤੇ ਹੈਗੇ ਆ। ਅਸੀਂ ਜਿਹੜੇ ਹੈਗੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਵੀ ਕਰਾਂਗੇ ਕਿ ਜ਼ਰੂਰ ਇੱਕ ਵਾਰ ਜਿਹੜਾ ਹੈਗਾ ਜਿਹੜੇ ਪਤੰਗ ਵੇਚਦੇ ਨੇ ਉਹਨਾਂ ਤੇ ਸ਼ਿਕੰਜਾ ਕੱਸਣ, ਕਿਉਂਕਿ ਲਗਾਤਾਰ ਅ, ਜਿਹੜੇ ਹੈਗੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਵਾਪਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਸਕੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।